ਜਿਹੜਾ ਉਹ ਟਾਵਰ ਤੇ ਬੈਠਾ ਹੈ, ਉਹ ਕਿਸੇ ਗੈਰ ਪੰਜਾਬੀ ਹੈ, ਕਿਸੇ ਦੂਜੇ ਸੂਬੇ ਦਾ ਹੈ, ਕਿਸੇ ਦੂਜੇ ਮੁਲਕ ਦਾ ਹੈ, ਉਹ ਗੈਰ ਧਰਮ ਦਾ ਹੈ, ਜਾਂ ਉਹ ਨੀਚ ਹੈ, ਕੋਈ ਐਡਾ ਕੁ ਨੀਚ ਹੈ ਵੀ ਉਹਦੇ ਬਾਰੇ ਗੱਲ ਕਰਨੀ ਤੁਹਾਨੂੰ ਆਪਣੀ ਹੇਠੀ ਲੱਗਦੀ ਹੈ। ਬਿਲਕੁਲ, ਜਨਮ ਜਨਮ ਤੋਂ ਪਹਿਲਾਂ ਸਾਡੀਆਂ ਅਰਦਾਸਾਂ ਸ਼ੁਰੂ ਹੋ ਜਾਂਦੀਆਂ, ਜੰਮਣ ਤੋਂ ਪਹਿਲਾਂ ਬੱਚੇ ਦੀ ਅਰਦਾਸ ਹੁੰਦੀ ਹੈ।
ਸੰਸਕਾਰ ਆ ਜਿਹੜੇ ਉਹ ਗੁਰੂ ਸਾਹਿਬ।
ਰਾਣਾ ਜੀ ਨੇ ਆਪ ਐਲਾਨ ਕੀਤਾ ਵੀ ਇੱਕ ਤਰੀਕ ਨੂੰ ਅਸੀਂ ਵੱਡਾ ਇਕੱਠ ਲੈ ਕੇ ਆ ਰਹੇ। ਇੱਕ ਹਿੰਦੂ ਜਾਗ ਗਿਆ ਯਾਰ,
ਬਿਲਕੁਲ। ਹਾਲਾਂਕਿ ਇਹ ਸਭ ਦਾ ਇਹ ਸਭ ਦਾ
ਉਹ ਸਿੱਖੋ ਸਾਨੂੰ ਕੀ ਹੋ ਗਿਆ? ਜਿਸ ਧਰਤੀ ਤੇ ਖੜੇ ਆ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਇਹ ਨਹੀਂ ਸਾਨੂੰ ਹਾਰਨ ਦਿੰਦੀ। ਹਰਾਉਣ ਵਾਲੇ ਬੜੇ ਨੇ, ਬਾਬਾ ਫਤਿਹ ਸਿੰਘ ਨਹੀਂ ਸਾਨੂੰ ਹਾਰਨ ਦਿੰਦੇ। ਹੈਂ, ਇੱਕ ਫੋਨ ਦੇ ਉੱਤੇ ਉਹਦੀ ਜ਼ਮੀਰ ਜਾਗ ਗਈ ਤੇ ਆ ਇੰਨੀ ਆ ਤੁਸੀਂ ਕਹਿੰਦੇ ਹਾਂ, ਉਹਨਾਂ ਦੀ ਜ਼ਮੀਰ ਪਤਾ ਨਹੀਂ ਕਿੱਥੇ ਗਈ ਉਹਨਾਂ ਨੇ।
ਤੇ ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ ਉਹਨਾਂ ਦੀ ਜ਼ਮੀਰ ਜਿਹੜਾ
ਜਿਹੜਾ ਸਿੰਗਰ ਜਿਹਦਾ ਐਕਸੀਡੈਂਟ ਹੋਇਆ ਰਾਜਵੀਰ, ਹਾਂ ਰਾਜਵੀਰ ਦਾ, ਤੇ ਉਹਦੀ ਸੁੱਖ ਮੰਗੀ ਸਾਰਿਆਂ ਨੇ। ਚੰਗੀ ਗੱਲ ਮੰਗੀ ਆ, ਅਸੀਂ ਵੀ ਮੰਗਦੇ, ਅਸੀਂ ਅਸੀਂ ਵੀ ਉਹਦੇ ਵਾਸਤੇ ਪੋਸਟ ਪਾਈ ਹੈ ਭਾਈ। ਪਰ ਗੁਰਜੀਤ ਸਿੰਘ ਖਾਲਸੇ ਵਾਸਤੇ ਤੁਸੀਂ ਕਦੀ ਪੋਸਟ ਪਾਈ ਇੱਕ ਸਾਲ 'ਚ? ਉਹ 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 ਕਦੀ ਕਿਸੇ ਨੇ ਪੋਸਟ ਪਾਈ ਭਾਈ ਭਾਈ ਗੁਰਜੀਤ ਸਿੰਘ ਖਾਲਸਾ ਅਸੀਂ ਅਮਰੀਕਾ ਬੈਠੇ ਆ ਭਾਈ, ਅਸੀਂ ਤੇਰੇ ਨਾਲ, ਅਸੀਂ ਫਲਾਣੇ ਗੁਰਦੁਆਰਾ ਕਮੇਟੀ ਦੇ ਫਲਾਣੇ ਸ਼ਹਿਰ ਦੀ ਸਾਡੀ ਕਮੇਟੀ ਹੈ, ਬੜੀ ਧਾਕੜ ਕਮੇਟੀ ਹੈ, ਅਸੀਂ ਇੰਗਲੈਂਡ ਦੀ ਵੱਡੀ ਕਮੇਟੀ ਦੇ ਅਹੁਦੇਦਾਰ ਬੋਲਦੇ ਆ, ਭਾਈ ਗੁਰਜੀਤ ਸਿੰਘ ਖਾਲਸਾ ਤਗੜਾ ਰਹਿ।
ਬਿਲਕੁਲ, ਪੂਰਾ ਕਲਾਕਾਰ ਭਾਈਚਾਰਾ ਵੀ ਨਹੀਂ ਖੜਾ ਹੋਇਆ।
ਉਹ ਤਾਂ ਮੰਗਦਾ ਹੀ ਕੱਖ ਨਹੀਂਗਾ। ਉਹ ਇੱਕ ਸਪੋਰਟ, ਇੱਕ ਮੋਰਲ ਸਪੋਰਟ ਮੰਗਦਾ ਪਿਆ ਤੁਹਾਡੇ ਕੋਲ, ਜੇ ਤੁਸੀਂ ਉਹ ਵੀ ਨਹੀਂ ਦੇਣੀ ਤੇ ਫੇਰ ਤਾਂ ਭਾਈ ਅਸੀਂ ਕਿਹੜੀ ਚੜ੍ਹਦੀ ਕਲਾ ਦੀ ਗੱਲ ਕਰਾਂਗੇ? ਕੋਈ ਸੰਘਰਸ਼ 'ਚ ਪੈਰ ਨਾ ਪਾਓ, ਮਨੋਬਲ ਇੰਨਾ ਕੁ ਤੋੜ ਦੋ, ਇੰਨਾ ਕੁ ਜਲੀਲ ਕਰ ਦੋ।
ਮਨੋਬਲ ਤੋੜ ਰਹੇ ਨੇ।
ਪਹਿਲਾਂ ਤਾਂ ਤਿੰਨ ਚਾਰ ਮਹੀਨੇ ਤਾਂ ਜਲਾਲਤ ਪੂਰੀ ਦਿੰਦੇ ਆ ਨਾ, ਜਦੋਂ ਕੋਈ ਮੋਰਚਾ ਸ਼ੁਰੂ ਹੁੰਦਾ ਨਾ, ਤਿੰਨ ਚਾਰ ਮਹੀਨੇ ਤਾਂ ਉਹਨੂੰ ਉੱਠਣ ਹੀ ਨਹੀਂ ਨਾ ਦਿੰਦੇ ਵੀ ਹਾਂ ਇਹਨੇ ਇੰਨਾ ਕਰੋੜ ਇਕੱਠਾ ਕਰ ਲਿਆ, ਇੰਨਾ ਕਰ ਲਿਆ, ਇੱਥੇ ਕਹਿੰਦੇ ਤੇਈ ਲੱਖ ਇਹਨੇ ਇਕੱਠਾ ਕਰ ਲਿਆ ਤੁਹਾਡੇ ਸਾਹਮਣੇ ਜਿਹੜਾ ਸਮਾਗਮ ਇੱਥੇ ਕੀਤਾ। ਭਾਈ ਆਓ ਤੇਈ ਲੱਖ ਵਾਲਿਓ ਆ ਜਾਓ, ਮੈਂ ਤਾਂ ਇਨਵੀਟੇਸ਼ਨ ਦਿੰਨਾ ਭਾਈ, ਮੇਰੇ ਕੋਲ ਚਾਰ ਸਾਲ ਦਾ ਹਿਸਾਬ ਲਓ ਆ ਕੇ, ਜੇ ਤੁਸੀਂ ਸਿੱਧ ਕਰਤਾ ਮੈਂ ਤੁਹਾਨੂੰ ਛਪੰਜਾ ਲੱਖ ਦਊਂਗਾ, ਨਹੀਂ ਤੇ ਤੇਈ ਛੱਡ ਜਿਓ ਫਿਰ। ਸਰਟੀਫਿਕੇਟ ਵੰਡਣ ਵਾਲਿਓ ਆ ਜਾਓ ਤੁਸੀਂ, ਉਹ ਸਰਟੀਫਿਕੇਟ ਦੇ ਵੰਡਣ ਹੀ ਆ ਜਾਓ, ਉਹ ਦੇਣ ਆ ਜਾਓ। ਜੋ ਤੁਸੀਂ ਕੋਈ ਮੋਰਲ ਸਪੋਰਟ ਨਹੀਂ ਦੇਣੀ, ਉਹਨੂੰ ਪਰਚਾ ਕਹਿ ਲਈਏ ਜਾਂ ਜੋ ਵੀ ਕਹਿ ਲਈਏ, ਉਹਨੇ ਸਭ ਕੁਝ ਝੱਲਿਆ। ਪੰਥ ਦੇ ਵੀ ਮਿਹਣੇ ਲਏ ਨੇ, ਪੰਥ ਦੇ ਸਾਹਮਣੇ ਅੱਜ ਵੀ ਖਰਾ ਉਤਰਿਆ। ਭਾਈ ਤੁਸੀਂ ਕਹਿ ਦਿੰਦੇ ਫਲਾਣੇ ਕਿ ਮੋਰਚਾ ਕੋਈ ਇੰਨੇ ਕਰੋੜ ਚ ਵਿਕ ਗਿਆ, ਜੇ ਕੋਈ ਨਹੀਂ ਵਿਕਿਆ ਤੇ ਭਾਈ ਗੁਰਜੀਤ ਸਿੰਘ ਖਾਲਸਾ ਜੇ ਨਹੀਂ ਵਿਕਿਆ ਤੇ ਫੇਰ ਹੁਣ ਉਹਦੇ ਉਹਦੇ ਨਾਲ ਆ ਕੇ ਖੜੋ ਤਾਂ ਜਾਓ ਯਾਰ।
ਇੱਕ ਸੁਨੇਹਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਗੁਰਪ੍ਰੀਤ ਸਿੰਘ ਭਾਈ ਸਾਹਿਬ ਜੀ ਮੌਜੂਦ ਨੇ, ਜਿਹੜੇ ਕਿ ਸਮਾਣਾ ਟਾਵਰ ਦੇ ਨੂੰ ਕੋਆਰਡੀਨੇਟ ਕਰ ਰਹੇ ਨੇ। ਜਦੋਂ ਗੱਲ ਕਰਦੇ ਆ ਭਾਈ ਗੁਰਜੀਤ ਸਿੰਘ ਜੀ ਦੀ, ਗਰਮੀਆਂ ਸਰਦੀਆਂ ਆਪਣੇ ਸਰੀਰ ਤੇ ਝੱਲੀਆਂ, ਉਸ ਤੋਂ ਬਾਅਦ ਕੈਬਨਿਟ ਦੇ ਵਿੱਚ ਇਹ ਜਿਹੜਾ ਕਿ ਕਾਨੂੰਨ ਬਣਾਉਣ ਦੀ ਗੱਲ ਕੀਤੀ ਜਾਂਦੀ, ਉਹ ਲਿਜਾਂਦਾ ਜਾਂਦਾ, ਪਰ ਵਾਅਦੇ ਕਰਕੇ ਮੁੱਕਰ ਗਏ। ਗੱਲਬਾਤ ਵੀ ਕਰਾਂਗੇ ਕਿ ਹੁਣ ਲੋਕ ਰਾਏ ਲੈਣ ਦੀ ਗੱਲ ਕੀਤੀ ਗਈ ਸੀ ਇੱਕ ਤਰੀਕ ਨੂੰ, ਫੇਰ ਸਮਾਣਾ ਟਾਵਰ ਸਾਢੇ ਗਿਆਰਾਂ ਮਹੀਨੇ ਹੋ ਗਏ ਤੇ ਅਜੇ ਤੱਕ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੋਂ ਥੱਲੇ ਨਹੀਂ ਲਿਆਂਦਾ ਗਿਆ, ਕਾਨੂੰਨ ਨਹੀਂ ਬਣਾਇਆ ਗਿਆ। ਉਹਨਾਂ ਨੇ ਵੀ ਕਿਹਾ ਜਾਂ ਤਾਂ ਕਾਨੂੰਨ ਬਣ ਜੇ ਤੇ ਜਾਂ ਫਿਰ ਮੈਂ ਇਸ ਦੁਨੀਆ ਤੋਂ ਰੁਖਸਤ ਹੋ ਜਾਵਾਂ। ਇਦਾਂ ਦੀਆਂ ਗੱਲਾਂ ਭਾਈ ਗੁਰਜੀਤ ਸਿੰਘ ਹੀ ਕਰਦੇ ਨੇ ਤੇ ਭਾਵੁਕ ਵੀ ਕਰਦੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਇੱਕ ਕਾਨੂੰਨ ਹੀ ਨਹੀਂ ਬਣ ਸਕਦਾ ਇਸ ਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ। ਵੀਰ ਜੀ, ਕੀ ਕਹਿਣਾ ਚਾਹੋਗੇ?
ਭੈਣਾ, ਕੀ ਕਹੀਏ, ਇਸ ਮੁਲਕ ਦੇ ਵਿੱਚ ਇੱਕ ਕਾਨੂੰਨ ਬਣਵਾਉਣ ਵਾਸਤੇ, ਆਪਣੇ ਗੁਰੂ ਦੇ ਵਾਸਤੇ ਇੱਕ ਸਤਕਾਰ ਦਾ ਕਾਨੂੰਨ ਬਣਾਉਣ ਵਾਸਤੇ ਇੱਕ ਸਾਲ ਤੋਂ ਉਹ ਵੀਰ ਟਾਵਰ ਤੇ ਚੜਿਆ ਬੈਠਾ ਹੈ।
ਜੀ।
ਮੈਂ ਵਾਅਦੇ ਵਾਅਦੇ ਵੀ ਮੈਂ ਉਧਰ ਵੀ ਆਉਣਾ, ਪਰ ਮੈਨੂੰ ਇੱਕ ਹੋਰ ਗੱਲ ਮੇਰੀ ਹੁਣੇ ਜ਼ਿਹਨ ਚ ਆ ਗਈ, ਮੈਂ ਉਹ ਤੁਹਾਡੇ ਚੈਨਲ ਦੇ ਰਾਹੀਂ, ਕਿਉਂਕਿ ਤੁਹਾਡੇ ਤੁਸੀਂ ਸਾਡਾ ਸੁਨੇਹਾ ਅੱਗੇ ਵੀ ਬੜੀ ਦੂਰ ਤੱਕ ਪਹੁੰਚਾਇਆ, ਜਿੱਦਾਂ ਰਾਣਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਤੁਹਾਡੇ ਰਾਹੀਂ ਲੱਖਾਂ ਲੋਕਾਂ ਤੱਕ ਗਈ ਹੈ।
ਵਾਅਦਾ ਕੀਤਾ ਗਿਆ ਤੇ ਅੜਿੱਕਾ ਕਿੱਥੇ ਲੱਗ ਗਿਆ ਹੁਣ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਉਹ ਕੋਈ ਅਛੂਤ ਹੈ ਜਿਹੜਾ ਉਹ ਟਾਵਰ ਤੇ ਬੈਠਾ ਹੈ, ਉਹ ਕਿਸੇ ਗੈਰ ਪੰਜਾਬੀ ਹੈ, ਕਿਸੇ ਦੂਜੇ ਸੂਬੇ ਦਾ ਹੈ, ਕਿਸੇ ਦੂਜੇ ਮੁਲਕ ਦਾ ਹੈ, ਉਹ ਗੈਰ ਧਰਮ ਦਾ ਹੈ, ਜਾਂ ਉਹ ਨੀਚ ਹੈ, ਕੋਈ ਐਡਾ ਕੁ ਨੀਚ ਹੈ ਵੀ ਉਹਦੇ ਬਾਰੇ ਗੱਲ ਕਰਨੀ ਤੁਹਾਨੂੰ ਆਪਣੀ ਹੇਠੀ ਲੱਗਦੀ ਹੈ। ਤੁਸੀਂ ਮੀਡੀਆ 'ਚੋਂ ਕੋਈ ਨਾ ਕੋਈ ਇਵੈਂਟ, ਕਿਤੇ ਨਾ ਕਿਤੇ ਕੋਈ ਮਿਸਹੈਪ ਹੋ ਜਾਏ ਜਾਂ ਕੋਈ ਨਾ ਕੋਈ ਗੱਲ ਹੁੰਦੀ ਹੈ, ਤੇ ਜਿੰਨੀਆਂ ਸੈਲੀਬ੍ਰਿਟੀਜ਼ ਨੇ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਤੇ ਆਰਟਿਸਟ ਲਾ ਲਓ, ਦੂਜੇ ਚੌਥੇ ਲਾ ਲਓ, ਇੱਥੋਂ ਤੱਕ ਕਿ ਕੱਲ ਮੈਂ ਪਰਸੋਂ ਪੜ੍ਹ ਰਿਹਾ ਸੀ, ਬਿਕਰਮ ਸਿੰਘ ਮਜੀਠੀਆ ਨੇ ਕਮੈਂਟ ਕੀਤਾ, ਅਰਦਾਸ ਕੀਤੀ ਹੈ ਵੀ ਉਹ ਜਿਹੜਾ ਸਾਡਾ ਨੌਜਵਾਨ, ਚਲੋ ਸਾਡਾ ਵੀ ਉਹ ਚੰਗਾ ਹੈ, ਇਹ ਸਾਰੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ, ਕਿਸੇ ਦੀ ਸੁੱਖ ਮੰਗਣੀ ਮਾੜੀ ਗੱਲ ਨਹੀਂ।
ਜੀ।
ਵੀ ਉਹ ਜਿਹੜਾ ਸਿੰਗਰ ਜਿਹਦਾ ਐਕਸੀਡੈਂਟ ਹੋਇਆ, ਰਾਜਵੀਰ, ਹਾਂ ਰਾਜਵੀਰ ਦਾ, ਤੇ ਉਹਦੀ ਸੁੱਖ ਮੰਗੀ ਸਾਰਿਆਂ ਨੇ, ਚੰਗੀ ਗੱਲ ਆ, ਮੰਗੀ ਆ, ਅਸੀਂ ਵੀ ਮੰਗਦੇ, ਅਸੀਂ ਅਸੀਂ ਵੀ ਉਹਦੇ ਵਾਸਤੇ ਪੋਸਟ ਪਾਈ ਹੈ। ਭਾਈ ਭਾਈ ਗੁਰਜੀਤ ਸਿੰਘ ਖਾਲਸੇ ਵਾਸਤੇ ਤੁਸੀਂ ਕਦੀ ਪੋਸਟ ਪਾਈ ਇੱਕ ਸਾਲ 'ਚ? ਉਹ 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 ਕਿਸ ਉਹ ਉਹ ਤਾਂ ਤੁਸੀਂ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ, ਪੂਰਾ ਕਲਾਕਾਰ ਭਾਈਚਾਰਾ ਵੀ ਨਹੀਂ ਖੜਾ ਹੋਇਆ।
ਹੂੰ ਕੋਈ ਕਿਸੇ ਦੀ ਪੋਸਟ ਦੇਖੀ ਸਿਵਾਏ ਆਪਾਂ ਜਿਹੜੇ ਢਾਈ ਕੁ ਬੰਦੇ ਜਿਹਨਾਂ ਸਾਨੂੰ ਢਾਈ ਕੀ ਕਹਿੰਦੇ ਆ, ਢਾਈ ਕੁ ਭੱਜੇ ਫਿਰਦੇ ਆ। ਹਾਂਜੀ, ਸਾਰੀ ਸਾਰੀ ਭਰੀ ਪਈ ਹੈ ਭਾਈ।
ਕੱਲ ਦੀ ਫੇਸਬੁੱਕ ਭਰੀ ਹੋਈ।
ਕਿਸੇ ਕਿਸੇ ਨੂੰ ਵੀ ਆ ਸਿਵਾਏ ਜਿਹੜੇ ਆਪਾਂ ਥੋੜੇ ਜਿਹੇ ਲੋਕ ਆ, ਕਦੀ ਕਿਸੇ ਨੇ ਪੋਸਟ ਪਾਈ ਭਾਈ ਭਾਈ ਗੁਰਜੀਤ ਸਿੰਘ ਖਾਲਸਾ ਅਸੀਂ ਅਮਰੀਕਾ ਬੈਠੇ ਆ ਭਾਈ, ਅਸੀਂ ਤੇਰੇ ਨਾਲ, ਅਸੀਂ ਫਲਾਣੀ ਗੁਰਦੁਆਰਾ ਕਮੇਟੀ ਦੇ ਫਲਾਣੇ ਸ਼ਹਿਰ ਦੀ ਸਾਡੀ ਕਮੇਟੀ ਹੈ, ਬੜੀ ਧਾਕੜ ਕਮੇਟੀ ਹੈ, ਅਸੀਂ ਇੰਗਲੈਂਡ ਦੀ ਵੱਡੀ ਕਮੇਟੀ ਦੇ ਅਹੁਦੇਦਾਰ ਬੋਲਦੇ ਆ, ਭਾਈ ਗੁਰਜੀਤ ਸਿੰਘ ਖਾਲਸਾ ਤਗੜਾ ਰਹਿ। ਉਹ ਤਾਂ ਮੰਗਦਾ ਹੀ ਕੱਖ ਨਹੀਂਗਾ।
ਉਹ ਇੱਕ ਸਪੋਰਟ, ਇੱਕ ਮੋਰਲ ਸਪੋਰਟ ਮੰਗਦਾ ਪਿਆ ਤੁਹਾਡੇ ਕੋਲ, ਜੇ ਤੁਸੀਂ ਉਹ ਵੀ ਨਹੀਂ ਦੇਣੀ ਤੇ ਫੇਰ ਤਾਂ ਭਾਈ ਅਸੀਂ ਕਿਹੜੀ ਚੜ੍ਹਦੀ ਕਲਾ ਦੀ ਗੱਲ ਕਰਾਂਗੇ? ਇਹਦਾ ਮਤਲਬ ਇਹ ਆ ਵੀ ਅੱਗੇ ਤੋਂ ਕੋਈ ਗੁਰੂ ਦੇ ਵਾਸਤੇ ਤੁਰੇ ਨਾ, ਕੋਈ ਸੰਘਰਸ਼ 'ਚ ਪੈਰ ਨਾ ਪਾਓ, ਮਨੋਬਲ ਇੰਨਾ ਕੁ ਤੋੜ ਦੋ, ਇੰਨਾ ਕੁ ਜਲੀਲ ਕਰ ਦੋ।
ਮਨੋਬਲ ਤੋੜ ਰਹੇ ਨੇ।
ਪਹਿਲਾਂ ਤਾਂ ਤਿੰਨ ਚਾਰ ਮਹੀਨੇ ਤਾਂ ਜਲਾਲਤ ਪੂਰੀ ਦਿੰਦੇ ਆ ਨਾ, ਜਦੋਂ ਕੋਈ ਮੋਰਚਾ ਸ਼ੁਰੂ ਹੁੰਦਾ ਨਾ, ਤਿੰਨ ਚਾਰ ਮਹੀਨੇ ਤਾਂ ਉਹਨੂੰ ਉੱਠਣ ਹੀ ਨਹੀਂ ਨਾ ਦਿੰਦੇ ਵੀ ਹਾਂ ਇਹਨੇ ਇੰਨਾ ਕਰੋੜ ਇਕੱਠਾ ਕਰ ਲਿਆ, ਇੰਨਾ ਕਰ ਲਿਆ, ਇੰਨਾ ਕਰ ਲਿਆ, ਆ ਮੇਰੇ ਤੇ ਲਾਤਾ ਪਿਛਲੇ ਇੱਥੇ ਕਹਿੰਦੇ ਤੇਈ ਲੱਖ ਇਹਨੇ ਇਕੱਠਾ ਕਰ ਲਿਆ ਤੁਹਾਡੇ ਸਾਹਮਣੇ ਜਿਹੜਾ ਸਮਾਗਮ ਇੱਥੇ ਕੀਤਾ। ਭਾਈ ਆਓ ਤੇਈ ਲੱਖ ਵਾਲਿਓ ਆ ਜਾਓ, ਮੈਂ ਤਾਂ ਇਨਵੀਟੇਸ਼ਨ ਦਿੰਨਾ ਭਾਈ, ਮੇਰੇ ਕੋਲ ਚਾਰ ਸਾਲ ਦਾ ਹਿਸਾਬ ਲਓ ਆ ਕੇ, ਜੇ ਤੁਸੀਂ ਸਿੱਧ ਕਰਤਾ ਮੈਂ ਤੁਹਾਨੂੰ ਛਪੰਜਾ ਲੱਖ ਦਊਂਗਾ, ਨਹੀਂ ਤੇ ਤੇਈ ਛੱਡ ਜਿਓ, ਫਿਰ ਤੇਈ ਲੈ ਕੇ ਆਇਓ।
ਜੀ ਜੀ ਲੈ ਕੇ ਆਏ।
ਮੈਂ ਤੁਸੀਂ ਇੱਕ ਸਮਾਗਮ ਦੀ ਗੱਲ ਕਰਦੇ, ਮੈਂ ਚਾਰ ਇੱਕ ਇੱਕ ਦੋ ਹਜ਼ਾਰ ਇੱਕੀ ਇੱਕ ਸਤੰਬਰ ਤੋਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਸ਼ੁਰੂ ਹੋਈ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਹਿਸਾਬ ਸਾਡੇ ਕੋਲ ਔਨ ਰਿਕਾਰਡ ਹੈ। ਸਰਟੀਫਿਕੇਟ ਵੰਡਣ ਵਾਲਿਓ ਆ ਜਾਓ ਤੁਸੀਂ, ਉਹ ਸਰਟੀਫਿਕੇਟ ਦੇ ਵੰਡਣ ਹੀ ਆ ਜਾਓ, ਉਹ ਦੇਣ ਆ ਜਾਓ ਜੋ ਤੁਸੀਂ ਕੋਈ ਮੋਰਲ ਸਪੋਰਟ ਨਹੀਂ ਦੇਣੀ। ਸੋ ਮੈਂ ਫਿਰ ਤੁਹਾਡੇ ਸਵਾਲ ਤੇ ਆਉਣਾ, ਤੁਸੀਂ ਜਜ਼ਬਾਤੀ ਜਜ਼ਬਾਤੀ ਕਰ ਦਿੱਤਾ, ਵੈਸੇ ਤਾਂ ਆਪਾਂ ਸਾਰੇ ਜਜ਼ਬਾਤੀ, ਉਹ ਵੀ ਜਜ਼ਬਾਤੀ ਤਾਂ ਹੀ ਉੱਥੇ ਬੈਠਾ। ਜੇ ਬਹੁਤਾ ਸਿਆਣਾ ਹੁੰਦਾ ਤੇ ਫਿਰ ਤਾਂ ਉਹਨੇ ਸੋਚਣਾ ਵੀ ਮੇਰੀ ਡੇਅਰੀ ਖਰਾਬ ਹੋ ਗਈ, ਮੇਰੀ ਗਾਈ ਬੜੀ ਵਧੀਆ ਗਾਈ ਸੀ, ਉਹਦੀ ਡੈਥ ਹੋ ਹੋ ਗਈ ਹੈ ਪਿੱਛੇ, ਕਾਰੋਬਾਰ ਡਿਸਟਰਬ ਹੋ ਗਿਆ, ਬੱਚੇ ਬਿਮਾਰ, ਉਹਦਾ ਭਤੀਜਾ ਜਿਹੜਾ ਸੀ ਬਹੁਤ ਇੱਕ ਵਾਰੀ ਡੈਥ ਬੈੱਡ ਤੋਂ ਹੋ ਕੇ ਮੁੜਿਆ। ਮਤਲਬ ਕਿਹੜਾ ਉਹਨੂੰ ਪਰਚਾ ਕਹਿ ਲਈਏ ਜਾਂ ਜੋ ਵੀ ਕਹਿ ਲਈਏ, ਉਹਨੇ ਸਭ ਕੁਝ ਝੱਲਿਆ। ਪੰਥ ਦੇ ਵੀ ਮਿਹਣੇ ਲਏ ਨੇ, ਪੰਥ ਦੇ ਸਾਹਮਣੇ ਅੱਜ ਵੀ ਖਰਾ ਉਤਰਿਆ। ਭਾਈ ਤੁਸੀਂ ਕਹਿ ਦਿੰਦੇ ਫਲਾਣੇ ਕਿ ਮੋਰਚਾ ਕੋਈ ਇੰਨੇ ਕਰੋੜ ਚ ਵਿਕ ਗਿਆ, ਜੇ ਕੋਈ ਨਹੀਂ ਵਿਕਿਆ ਤੇ ਭਾਈ ਗੁਰਜੀਤ ਸਿੰਘ ਖਾਲਸਾ ਜੇ ਨਹੀਂ ਵਿਕਿਆ ਤੇ ਫੇਰ ਹੁਣ ਉਹਦੇ ਉਹਦੇ ਨਾਲ ਆ ਕੇ ਖੜੋ ਤਾਂ ਜਾਓ ਯਾਰ। ਅਸੀਂ ਤਾਂ ਇਹੀ ਮੰਗਦੇ ਪਏ ਹਾਂ।
ਬਿਲਕੁਲ
ਹੁਣ ਰਾਣਾ ਜੀ ਦਾ ਅਸੀਂ ਇਹੀ ਸਵਾਗਤ ਹੀ ਕਰਦੇ ਹਾਂ। ਤੁਸੀਂ ਤਾਂ ਸਾਰਾ ਸੁਨੇਹਾ ਪਹਿਲਾਂ ਹੀ ਆਪਣੇ ਦਰਸ਼ਕਾਂ ਨੂੰ ਦਿੱਤਾ ਕਿ ਰਾਣਾ ਜੀ ਨੇ ਆਪ ਐਲਾਨ ਕੀਤਾ ਵੀ ਇੱਕ ਤਰੀਕ ਨੂੰ ਅਸੀਂ ਵੱਡਾ ਇਕੱਠ ਲੈ ਕੇ ਆ ਰਹੇ। ਇੱਕ ਹਿੰਦੂ ਜਾਗ ਗਿਆ ਯਾਰ,
ਬਿਲਕੁਲ। ਹਾਲਾਂਕਿ ਇਹ ਸਭ ਦਾ ਫਰਜ਼, ਇਹ ਸਭ ਦਾ ਫਰਜ਼ ਹੈ ਜੇ ਆਪਾਂ ਦੇਖਿਆ ਜਾਵੇ।
ਉਹ ਸਿੱਖੋ ਸਾਨੂੰ ਕੀ ਹੋ ਗਿਆ? ਚਾਹੇ ਸਭ ਦਾ ਫਰਜ਼ ਹੈ, ਪਰ ਫੇਰ ਵੀ ਗੱਲ ਇਹ ਵੀ ਉਹ ਉਹ ਉਹਦਾ ਉਹ ਆਪਣੇ ਤੌਰ ਤੇ ਜਾਗਿਆ
ਬਿਲਕੁਲ। ਹਾਂ ਬਿਲਕੁਲ।
ਹੈ। ਇੱਕ ਫੋਨ ਦੇ ਉੱਤੇ ਉਹਦੀ ਜ਼ਮੀਰ ਜਾਗ ਗਈ ਤੇ ਇੰਨੀ ਆ ਤੁਸੀਂ ਕਿੰਨ ਹਾਂ ਉਹਨਾਂ ਦੀ ਜ਼ਮੀਰ ਪਤਾ ਨਹੀਂ ਕਿੱਥੇ ਗਈ ਉਹਨਾਂ ਨੇ ਕਿਹਨੂੰ ਕਿਹਨੂੰ।
ਤੇ ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ ਉਹਨਾਂ ਦੀ ਜ਼ਮੀਰ ਕਿੱਥੇ? ਜਿਹੜਾ ਜਨਮ ਤੋਂ ਲੈ ਕੇ ਮਰਨ ਤੱਕ ਸਾਰੇ ਸੰਸਕਾਰ ਜਿਹੜੇ ਆਪਾਂ ਕਹਿੰਦੇ ਸੰਸਕਾਰ ਆ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ।
ਬਿਲਕੁਲ ਜਨਮ ਜਨਮ ਤੋਂ ਪਹਿਲਾਂ ਸਾਡੀਆਂ ਅਰਦਾਸਾਂ ਸ਼ੁਰੂ ਹੋ ਜਾਂਦੀਆਂ, ਜੰਮਣ ਤੋਂ ਪਹਿਲਾਂ ਬੱਚੇ ਦੀ ਅਰਦਾਸ ਹੁੰਦੀ ਹੈ ਤੇ ਸੱਚੇ ਪਾਤਸ਼ਾਹ ਸਾਨੂੰ ਪੁੱਤ ਦੇਈ ਸਾਨੂੰ ਚੰਗਾ।
ਗੁਰਪ੍ਰੀਤ ਦਾ ਵੀ ਮਨੋਬਲ ਤੋੜ ਰਹੇ ਨੇ ਕਿ ਉਹ ਵੀ ਹਟ ਜਾਵੇ ਪਿੱਛੇ।
ਇਹ ਤਾਂ ਚਾਰ ਸਾਲਾਂ ਤੋਂ ਲੱਗੇ ਆ ਜੀ,
ਜੀ
ਪਰ ਅਸੀਂ ਉਹਨਾਂ ਦਾ ਕਰਕੇ ਥੋੜਾ ਲੱਗੇ, ਅਸੀਂ ਆਪਣੇ ਗੁਰੂ ਕਰਕੇ ਲੱਗੇ।
ਬਿਲਕੁਲ।
ਹਮ ਕਾਰਨ ਗੁਰ ਕੁਲੇ ਗਵਾਈ, ਹਮ ਕੁਲ ਰਾਖੇ ਕਮਨ ਵਡਾਈ।
ਜਿਹਨੂੰ ਦਰਦ ਉਹ ਤਾਂ ਲੱਗੇ ਹੋਏ ਆ। ਬਿਲਕੁਲ
ਹੂੰ ਜਿਸ ਧਰਤੀ ਤੇ ਖੜੇ ਆ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਇਹ ਨਹੀਂ ਸਾਨੂੰ ਹਾਰਨ ਦਿੰਦੀ, ਹਰਾਉਣ ਵਾਲੇ ਬੜੇ ਨੇ, ਬਾਬਾ ਫਤਿਹ ਸਿੰਘ ਨਹੀਂ ਸਾਨੂੰ ਹਾਰਨ ਦਿੰਦੇ।
ਨਹੀਂ ਤੇ ਜਿੰਨੇ ਸਗੋਂ ਧਾਰਮਿਕ ਫੀਲਡ ਵਾਲੇ ਲੋਕ ਜਿਹੜੇ ਉਹ ਚਾਹੁੰਦੇ ਨੇ ਵੀ ਇਹ ਬਹਿ ਜਾਣ, ਜਿਨ੍ਹਾਂ ਦੀ ਡਿਊਟੀ ਸੀ ਨਾ ਖਾਸ ਤੌਰ ਤੇ। ਤੇ ਆਪਾਂ ਹੁਣ ਗੱਲ ਕਰੀਏ ਵੀ ਜਿਹੜੇ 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 ਜਿਨ੍ਹਾਂ ਦੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ ਟੈਕਨੀਕਲ ਟਰਮ ਜੇ ਆਪਾਂ ਕਸਟੋਡੀਅਨ ਵਰਤ ਲਈਏ, ਉਦਾਂ ਤਾਂ ਭਾਈ ਗੁਰੂ ਗ੍ਰੰਥ ਸਾਹਿਬ ਦਾ ਕਸਟੋਡੀਅਨ ਕੌਣ ਹੈ?
ਫਿਰ ਸਿਆਸੀ ਰੋਟੀਆਂ ਨਹੀਂ ਸੇਕੀਆਂ ਜਾਂਦੀਆਂ ਜੀ,
ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ। ਇਹ ਲਹਿਰਾਂ ਚਲਾਉਣੀਆਂ ਉਹਨਾਂ ਦਾ ਕੰਮ ਸੀ ਕਿ ਸਾਡਾ ਸੀ? ਇਹ ਮੋਰਚੇ ਲਾਉਣੇ ਉਹਨਾਂ ਦਾ ਕੰਮ ਸੀ। ਹੁਣ ਮੁੱਖ ਮੰਤਰੀ ਜਾ ਕੇ ਉੱਥੇ ਜਥੇਦਾਰ ਨੂੰ ਮਿਲਦਾ, ਜਥੇਦਾਰ ਉੱਥੇ ਆਪਣਾ ਚਾਹ ਕੱਪ ਦਾ ਕੱਪ ਪੀ ਕੇ ਉਹਨੂੰ ਤੋਰ ਦਿੰਦਾ। ਤੇ ਜੇ ਜਥੇਦਾਰ ਉੱਥੇ ਉਹਨਾਂ ਨੂੰ ਸਵਾਦ ਨਾਲ ਗੱਲ ਕਰੇ ਵੀ ਕਿਉਂ ਨਹੀਂ ਬਣਾਉਂਦਾ ਕਾਨੂੰਨ ਬਈ, ਦੱਸ ਇੰਨੇ ਤਰੀਕ ਤੱਕ ਬਣਦਾ ਕਿ ਨਹੀਂ ਬਣਦਾ, ਨਹੀਂ ਤੇ ਅਸੀਂ ਆ ਚੱਲੇ ਸਾਰਾ ਪੰਥ ਲੈ ਕੇ ਉੱਥੇ। ਇਹ ਜਥੇਦਾਰੀਆਂ ਸਿਰਫ ਲਿਫਾਫੇ ਇਕੱਠੇ ਕਰਨ ਨੂੰ ਥੋੜਾ ਨੇ, ਇਹ ਜ਼ਿੰਮੇਵਾਰੀਆਂ ਨੇ। ਤੇ ਜ਼ਿੰਮੇਵਾਰੀਆਂ ਤੋਂ ਤੁਸੀਂ ਭੱਜ ਰਹੇ ਹੋ, ਦੁਨੀਆ ਦੇਖ ਰਹੀ। ਮੈਨੂੰ ਇੱਕ ਲਿਖਤੀ ਇੱਕ ਭੈਣ ਦਾ ਅਮਰੀਕਾ ਤੋਂ ਬਿਆਨ ਆਇਆ ਸੀ ਡਾਕਟਰ ਦਾ, ਉਹ ਕਹਿੰਦੀ ਕਿ ਇੰਨੀ ਰੋ ਰਹੀ ਸੀ ਫੋਨ ਤੇ ਪਹਿਲਾਂ, ਉਹ ਪਰਸੋਂ ਵਾਲਾ ਮੇਰਾ ਉਹਨੇ ਸੁਣਿਆ, ਜਿੱਦਾਂ ਦੀਆਂ ਗੱਲਾਂ ਮੈਂ ਹੁਣ ਤੁਹਾਡੇ ਨਾਲ ਕੀਤੀਆਂ ਕੁਛ ਇਦਾਂ ਦੀਆਂ ਕੀਤੀਆਂ, ਉਹ ਰੋਣ ਲੱਗ ਪਈ ਵਿਚਾਰੀ। ਕਹਿੰਦੀ ਮੈਂ ਅਸੀਂ ਤਾਂ ਜਦੋਂ ਬਚਪਨ ਚ ਤੋਂ ਸੁਣਦੇ ਆ ਰਹੇ ਵੀ ਸਾਡੇ ਖਾਲਸੇ ਬੜੇ ਦਲੇਰ ਹੁੰਦੇ ਨੇ, ਜਾਂਬਾਜ਼ ਹੁੰਦੇ ਨੇ, ਗੁਰੂ ਤਾਪਾ ਵਾਰਨ, ਬੇਖੌਫ ਨਿਡਰ, ਤੇ ਅੱਜ ਮੈਨੂੰ ਲੱਭਦੇ ਨਹੀਂ ਪਏ। ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਤਿਲਕ ਜੰਜੂ ਦੇ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ, ਅਸੀਂ ਉਸ ਗੁਰੂ ਦੀ ਇੱਜ਼ਤ ਨਹੀਂ ਬਰਕਰਾਰ ਰੱਖ ਪਾ ਰਹੇ। ਇੱਜ਼ਤ ਬਰਕਰਾਰ ਰੱਖਣ ਦੀ ਗੱਲ ਇੱਕ ਸਾਈਡ ਤੇ, ਉਹਨੇ ਲਫ਼ਜ਼ ਵਰਤਿਆ ਕਿ ਉਸ ਗੁਰੂ ਦੇ ਅੰਗ ਗਲੀਆਂ ਨਾਲੀਆਂ 'ਚ ਖਿਲਾਰ ਦਿੰਦੇ ਤੇ ਸਾਡਾ ਮੂੰਹ ਨਹੀਂ ਖੁੱਲਦਾ।
ਬਿਲਕੁਲ।
ਉਹ ਮੂੰਹ ਖੁੱਲਣ ਤੱਕ ਗੱਲ ਆ ਗਈ ਹੈ ਸਿੱਖੋ, ਉਹ ਮੂੰਹ ਤਾਂ ਖੋਲ ਲੋ। ਹੁਣ ਤਾਂ ਗੱਲ ਸਿਰੇ ਲੱਗੀ ਆ, ਹੁਣ ਤਾਂ ਸਿਰਫ ਇੱਕ ਇਕੱਠ ਚਾਹੀਦਾ ਆ ਕੇ ਆ ਕੇ ਭਾਈ ਹੋਰ ਤੁਸੀਂ ਹੋਲੇ ਮਹੱਲੇ ਤੇ ਲੰਗਰ ਛਕਦੇ ਹੋ, ਉੱਥੇ ਛਕਦੇ, ਇੱਥੇ ਛਕਦੇ ਹੋ, ਇੱਕ ਲੰਗਰ ਆ ਕੇ ਉੱਥੇ ਛਕ ਲਓ ਭਾਈ।
ਆਪਣੇ ਗੁਰੂ ਦੀ ਗੱਲ ਕਰਨੀ ਆ,
ਆ ਜਾਓ ਲੱਖਾਂ ਦੀ ਗਿਣਤੀ 'ਚ ਸਮਾਣੇ ਆ ਜਾਓ, ਵੇਖਿਓ ਅਗਲੇ ਦਿਨ ਨਾ ਅਗਲੇ ਦਿਨ ਨਾ ਉੱਥੇ ਮੁੱਖ ਮੰਤਰੀ ਭੱਜਾ ਆਊਗਾ ਤੇ ਫਿਰ ਕੀ।
ਦੇ ਦੋ ਲੋਕ ਰਾਏ ਹੁਣ ਤੇ ਤੁਸੀਂ ਤਾਂ ਵੇਟ ਕਰ
ਸਿਰਫ ਇੱਕ ਇਕੱਠ ਚਾਹੀਦਾ ਤੇ ਤਗੜੇ ਹੋ ਕੇ ਆ ਜਾਓ ਭਾਈ, ਅੱਜ ਹੀ ਆ ਜਾਓ ਇੱਕ ਤਰੀਕ ਨੂੰ ਬਾਰਾਂ ਤੋਂ ਤਿੰਨ ਵਜੇ ਤੱਕ।
ਜੀ। ਜੀ
ਇਹ ਪ੍ਰੋਗਰਾਮ ਬੜਾ ਸ਼ਾਰਟ ਜਿਹਾ ਪ੍ਰੋਗਰਾਮ ਹੈ। ਧਰਮ ਰੱਖਿਅਕ,
ਜੀ
ਧਰਮ ਰੱਖਿਅਕ ਕੌਣ ਨੇ? ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ। ਉਹਨਾਂ ਦੀ ਤਿੰਨ ਸੌ ਪੰਜਾਹਵੀਂ ਜਿਹੜਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ, ਉਹਨੂੰ ਸਮਰਪਿਤ ਕਰਕੇ ਸਰਬ ਧਰਮ ਰੱਖਿਆ ਸੰਮੇਲਨ, ਜਿਹੜਾ ਸਾਰੇ ਧਰਮਾਂ ਵਾਲਿਆਂ ਨੂੰ ਸੱਦਾ ਭਈ ਸਾਰੇ ਆ ਆਪੋ ਆਪਣੇ ਧਰਮ, ਸਭ ਨੂੰ ਸਾਰਾ ਪਿਆਰ ਹਨ, ਸਾਰੇ ਧਰਮਾਂ ਵਾਲਿਆਂ ਨੂੰ ਸੱਦਾ, ਤੇ ਖਾਸ ਤੌਰ ਤੇ ਭਾਈ ਸਿੱਖਾਂ ਦਾ ਤਾਂ ਫਰਜ਼ ਬਣਦਾ ਭਾਈ ਘਰ ਵਾਲਿਆਂ ਨੂੰ ਤਾਂ ਫਿਰ ਹਨਾ, ਤੁਸੀਂ ਤਾਂ ਘਰ ਵਾਲੇ ਹੋ, ਆ ਜਾਓ ਘਰ ਵਾਲਿਓ, ਆਓ ਪ੍ਰਾਹੁਣੇ ਆਉਣ ਲੱਗੇ ਨੇ ਤੇ ਆਪਾਂ ਉਹਨਾਂ ਦਾ ਚੰਗਾ ਸਵਾਗਤ ਕਰੀਏ ਤੇ ਇਹ ਕਾਨੂੰਨ ਬਣਵਾ ਲਈਏ, ਇਹੀ ਬੇਨਤੀ ਹੈ ਜੀ।
ਜੀ ਜੀ ਬਿਲਕੁਲ। ਸਾਰੇ ਧਰਮਾਂ ਨੂੰ ਤੇ ਸੱਦਾ ਦਿੱਤਾ, ਪਰ ਸਾਡੇ ਸਿੱਖ ਧਰਮ ਦਾ ਵੀ ਫਰਜ਼ ਬਣਦਾ ਕਿ ਪਹੁੰਚਣ ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ।
ਸੇਵਾ ਲਹਿਰ ਅੱਠੇ ਪਹਿਰ ਗੁਰਪ੍ਰੀਤ ਸਿੰਘ ਵੀਰ ਜੀ ਜਿੱਥੇ ਚਾਰ ਸਾਲਾਂ ਤੋਂ ਸੇਵਾ ਕਰਨੇ ਨੇ ਤੇ ਹੁਣ ਵੀ ਭਾਈ ਗੁਰਜੀਤ ਸਿੰਘ ਜੀ ਦੇ ਹੱਕ ਦੇ ਵਿੱਚ ਸਮਾਣਾ ਟਾਵਰ ਦੇ ਵਿੱਚ ਡਟੇ ਹੋਏ ਨੇ ਤੇ ਉਹ ਹਰ ਵਾਰ ਅਪੀਲ ਕਰਦੇ ਨੇ ਕਿ ਜੇ ਸਰਕਾਰ ਨੇ ਕਿਹਾ ਕਿ ਲੋਕ ਰਾਏ ਲੈ ਕੇ ਹੀ ਹੁਣ ਕਾਨੂੰਨ ਬਣਾਉਣਾ ਆ, ਤੇ ਵੱਡਾ ਇਕੱਠ ਕਰਕੇ ਰਾਏ ਕਿਉਂ ਨਹੀਂ ਦੇ ਦਿੰਦੇ? ਵੈਸੇ ਤਾਂ ਲੰਮੇ ਸਮੇਂ ਤੋਂ ਹੀ ਲੋ- ਰਾਏ ਜਿਹੜੀ ਚੱਲ ਰਹੀ ਆ, ਪਰ ਫਿਰ ਵੀ ਇੱਕ ਭੰਬਲ ਭੂਸਿਆਂ ਦੇ ਵਿੱਚ ਦੁਬਾਰੇ ਪਾਇਆ ਜਾ ਰਿਹਾ ਹੈਗਾ ਕਿ ਲੋਕ ਰਾਏ ਦੀ ਜਿਹੜੀ ਗੱਲ ਕਰਦੇ ਨੇ, ਤੇ ਹੁਣ ਇੱਕ ਤਰੀਕ ਨੂੰ ਵੱਡਾ ਇਕੱਠ ਅ, ਰੱਖਿਆ ਗਿਆ ਹੈਗਾ ਤੇ ਜ਼ਰੂਰ ਪਹੁੰਚਣ ਤਾਂ ਜੋ ਦਿਖਾ ਦਿਓ ਕਿ ਹੁਣ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਸਹਿਣ ਹੁੰਦੀ, ਹੁਣ ਤਾਂ ਕਾਨੂੰਨ ਬਣਾ ਦਿਓ, ਹੁਣ ਤੇ ਤੁਸੀਂ ਅ, ਇਸ ਚੀਜ਼ ਤੇ ਅਮਲ ਕਰ ਲਓ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।